ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਵਿਖੇ ਜ਼ੋਨ ਪੱਧਰੀ ਬੈਡਮਿੰਟਨ ਮੁਕਾਬਲੇ ਕਰਵਾਏ ਗਏ। ਇਸ ਮੌਕੇ ਕੌਂਸਲਰ ਜਸਵੀਰ ਸਿੰਘ ਰਾਜੂ, ਪਲਵਿੰਦਰ ਸਿੰਘ ਨੋਰਾ ਅਤੇ ਸਕੂਲ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ ਜੀ ਨੇ ਸਾਂਝੇ ਤੌਰ ਤੇ ਰੀਬਨ ਕੱਟ ਕੇ ਇਸ ਟੂਰਨਾਮੈਂਟ ਦਾ ਉਦਘਾਟਨ ਕੀਤਾ। ਸਭ ਤੋਂ ਪਹਿਲਾਂ ਸਕੂਲ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ ਅਤੇ ਆਏ ਹੋਏ ਮੁੱਖ ਮਹਿਮਾਨਾਂ ਵੱਲੋਂ ਬੈਡਮਿੰਟਨ ਖੇਡ ਕੇ ਖੇਡ ਦੀ ਸ਼ੁਰੂਆਤ ਕੀਤੀ। ਇਸ ਮੌਕੇ ਉਹਨਾਂ ਨੇ ਵਿਦਿਆਰਥੀਆਂ ਨੂੰ ਸੰਬੋਧਨ ਕਰਦੇ ਕਿਹਾ ਕਿ ਸਾਨੂੰ ਹਰ ਖੇਡ ਨੂੰ ਖੇਡ ਦੀ ਭਾਵਨਾ ਨਾਲ ਖੇਡਣਾ ਚਾਹੀਦਾ ਹੈ। ਸਕੂਲ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ ਅਤੇ ਸਾਇੰਸ ਅਧਿਆਪਕ ਹਰਜੀਤ ਬਾਵਾ ਜੀ ਨੇ ਆਏ ਹੋਏ ਮਹਿਮਾਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਸਕੂਲ ਪ੍ਰਿੰਸੀਪਲ ਵੱਲੋਂ ਖਿਡਾਰੀਆਂ ਲਈ ਸਕੂਲ ਵਿੱਚ ਵਿਸ਼ੇਸ਼ ਪ੍ਰਬੰਧ ਕੀਤੇ, ਜਿਸ ਤੋਂ ਆਏ ਹੋਏ ਸਾਰੇ ਸਰੀਰਕ ਸਿੱਖਿਆ ਅਧਿਆਪਕ ਅਤੇ ਵਿਦਿਆਰਥੀ ਖੁਸ਼ ਸਨ। ਦੁਸਾਂਝ ਕਲਾਂ ਵਿਖੇ ਕਬੱਡੀ, ਵਾਲੀਬਾਲ ਤੇ ਰੱਸਾਕੱਸੀ ਦੇ ਮੁਕਾਬਲੇ ਕਰਵਾਏ ਗਏ, ਜਿਸ ਨੂੰ ਬਲਦੇਵ ਸਿੰਘ ਜੋਹਲ, ਮੈਡਮ ਗੁਰਬਖਸ਼ ਕੌਰ, ਅਧਿਆਪਕ ਸੋਮਨਾਥ ਵੱਲੋਂ ਨੇਪਰੇ ਚਾੜ੍ਹਿਆ ਗਿਆ। ਗੁਰਾਇਆ ਤੋਂ ਪੱਤਰਕਾਰ ਅਰਜੁਨ ਦੀ ਖਾਸ ਰਿਪੋਰਟ। ਚੱਲ ਚੱਲ ਚੱਲ।
ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਵਿਖੇ ਜ਼ੋਨ ਨੌਂ ਅਤੇ ਗੁਰਾਇਆ ਦੋ ਦੇ ਜਿਹੜੇ ਮੁਕਾਬਲੇ ਆ, ਉਹ ਸ਼ੁਰੂ ਹੋਣ ਜਾ ਰਹੇ ਆ ਤੇ ਇਸ ਦੇ ਵਿੱਚ ਅੱਜ ਬੈਡਮਿੰਟਨ ਤੇ ਕ੍ਰਿਕਟ ਦੀਆਂ ਜਿਹੜੀਆਂ ਹੈ ਉਹ ਗੇਮਸ ਹੋਣੀਆਂ। ਤੇ ਵਿਦਿਆਰਥੀਆਂ ਨੂੰ ਜਿਹੜੀ ਹੈ ਇੱਕੋ ਇੱਕ ਹਦਾਇਤ ਆ ਕਿ ਜਿਹੜੀ ਆ ਰੂਲ ਐਂਡ ਰੈਗੂਲੇਸ਼ਨ ਫੋਲੋ ਕਰਨੇ ਆ, ਕੋਈ ਵੀ ਜਿਹੜਾ ਰੂਲ ਨੂੰ ਤੋੜਨਾ ਨਹੀਂ, ਖੇਡ ਨੂੰ ਖੇਡ ਦੀ ਭਾਵਨਾ ਨਾਲ ਖੇਡਣਾ ਤੇ ਜਿਹੜਾ ਤਾਂ ਕਿ ਵਧੀਆ ਜਿਹੜਾ ਰਿਜ਼ਲਟ ਆ ਸਕੇ, ਵਧੀਆ ਖਿਡਾਰੀ ਇੱਥੋਂ ਨਿਕਲਣ, ਤਾਂ ਜੋ ਸਾਡੇ ਗੁਰਾਇਆ ਦੋ ਤੇ ਜ਼ੋਨ ਨੌਂ ਦਾ ਜਿਹੜਾ ਹੈ ਜ਼ਿਲ੍ਹਾ ਜਲੰਧਰ ਦੇ ਵਿੱਚ ਨਾਮ ਹੋ ਸਕੇ। ਤੇ ਅੱਜ ਮੈਂ ਜਿਹੜੇ ਵਿਦਿਆਰਥੀ ਫਸਟ, ਸੈਕੰਡ, ਥਰਡ ਆਉਣਗੇ, ਉਸ ਉਹਨਾਂ ਨੂੰ ਮੈਂ ਜਿਹੜਾ ਹੈ ਐਡਵਾਂਸ ਵਿੱਚ ਜਿਹੜੀ ਵਧਾਈ ਦਿੰਦਾ। ਮੈਂ ਅੱਜ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਸਾਡੇ ਸਕੂਲ ਦੀ ਐਸਐਫਸੀ ਦੇ ਮੈਂਬਰਸ ਜਸਵੀਰ ਸਿੰਘ ਜੀ ਤੇ ਕੁਲਵਿੰਦਰ ਸਿੰਘ ਜੀ, ਇਹ ਵੀ ਵਿਸ਼ੇਸ਼ ਤੌਰ ਤੇ ਜਿਹੜੇ ਆ ਇਸ ਟੂਰਨਾਮੈਂਟ ਨੂੰ ਸ਼ੁਰੂਆਤ ਕਰਨ ਦੇ ਵੇਲੇ ਇਹ ਮੌਜੂਦ ਰਹੇ ਨੇ। ਤੋ ਮੈਂ ਇਹਨਾਂ ਦਾ ਇੱਥੇ ਆਉਣ ਤੇ ਵਿਸ਼ੇਸ਼ ਜਿਹੜਾ ਧੰਨਵਾਦ।
ਅੱਜ ਗੁਰਾਇਆ ਸੀਨੀਅਰ ਸੈਕੰਡਰੀ ਸਕੂਲ ਬੁਆਏ, ਉਹਨਾਂ ਦੇ ਪ੍ਰਿੰਸੀਪਲ ਸਾਹਿਬ ਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਅੱਜ ਜ਼ੋਨ ਨੌਂ ਦੀਆਂ ਜਿਹੜੀਆਂ ਸਪੋਰਟਸ ਦੀਆਂ ਕੰਪੀਟੀਸ਼ਨ ਹੋਣ ਜਾ ਰਹੇ ਆ, ਉਹਦੇ ਵਿੱਚ ਬਹੁਤ ਸਾਰੇ ਵੱਖ-ਵੱਖ ਇਲਾਕੇ ਤੋਂ ਜਿਹੜੇ ਜ਼ੋਨ ਦੇ ਵਿੱਚ ਆਉਂਦੇ ਆ, ਉਹ ਉਹਨਾਂ ਦੇ ਇੱਥੇ ਖਿਡਾਰੀ ਪਹੁੰਚੇ ਹੋਏ ਆ। ਉਹਨਾਂ ਦੇ ਵਿੱਚ ਉਹਨਾਂ ਦੀਆਂ ਬੈਡਮਿੰਟਨ ਦੀਆਂ ਗੇਮਸ ਤੇ ਹੋਰ ਅਦਰ ਗੇਮਸ ਦੇ ਵਿੱਚ ਅੱਜ ਕੰਪੀਟੀਸ਼ਨ ਹੋਣ ਜਾ ਰਹੇ ਆ। ਅਸੀਂ ਪ੍ਰਿੰਸੀਪਲ ਸਾਹਿਬ ਦਾ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਨੇ ਬੜਾ ਅੱਛਾ ਅ, ਜਿਹੜਾ ਅਰੇਂਜਮੈਂਟ ਕੀਤਾ ਹੋਇਆ ਆ। ਤੇ ਅਸੀਂ ਅੱਜ ਐਸਐਮਸੀ ਕਮੇਟੀ ਮੈਂਬਰ ਹੋਣ ਦੇ ਨਾਤੇ ਮੈਂ, ਕੁਲਵਿੰਦਰ ਸਿੰਘ ਨੌਰਾ ਤੇ ਸਾਡੇ ਸਾਥੀ ਐਮਸੀ ਸਾਹਿਬ ਜਸਵੀਰ ਸਿੰਘ ਜੀ, ਇਹ ਅਸੀਂ ਇੱਥੇ ਆਏ ਆ ਤੇ ਸਾਡਾ ਇਹਨਾਂ ਨੇ ਇੱਕ ਸਨਮਾਨ ਕੀਤਾ। ਸਾਨੂੰ ਉਹ ਚੀਜ਼ਾਂ ਬਹੁਤ ਚੰਗੀਆਂ ਲੱਗੀਆਂ। ਤੇ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਬੱਚੇ ਖੇਡਣ ਜਾ ਰਹੇ ਆ, ਉਹਨਾਂ ਦੇ ਵਿੱਚ ਜਿੱਤ ਹਾਰ ਦੀ ਭਾਵਨਾ ਨਾਲੋਂ ਵੱਧ ਇੱਕ ਸਪੋਰਟਸ ਦੀ ਭਾਵਨਾ ਹੋਣੀ ਚਾਹੀਦੀ ਆ। ਔਰ ਸਾਡੀ ਸਰਕਾਰ ਵੱਲੋਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ ਇਹ ਬਹੁਤ ਹੀ ਚੰਗੇ ਉਪਰਾਲੇ ਆ। ਉਹ ਹਮੇਸ਼ਾ ਦੀ ਤਰ੍ਹਾਂ ਨੌਜਵਾਨੀ ਨੂੰ ਸਪੋਰਟਸ ਦੇ ਨਾਲ ਜੋੜਨਾ ਚਾਹੁੰਦੇ ਆ।